ਹਾਂਜੀ DSP ਸਾਹਿਬ, ਅੱਜ ਥਾਣਾ ਘੁਮਾਣ ਦੀ ਪੁਲਿਸ ਵੱਲੋਂ ਲੁੱਟਾਂ ਖੋਹਾਂ ਕਰਨ ਵਾਲਾ ਗਰੋਹ ਕਾਬੂ ਕੀਤਾ, ਉਹਦੇ 'ਚ ਕਿੱਥੋਂ ਕਿੱਥੋਂ ਦੇ ਬੰਦੇ ਨੇ ਸ਼ਾਮਲ ਜਿਹੜੇ ਤੇ ਕਿੰਨੇ ਲੋਕ ਕਾਬੂ ਕੀਤੇ ਗਏ?
ਮਾਨਯੋਗ SSP Batala Suhel Mir ji IPS, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤੇ ਜਿਹੜਾ ਨਸ਼ਿਆਂ ਨੂੰ ਅਤੇ ਜਿਹੜੇ ਲੁੱਟਾਂ ਖੋਹਾਂ ਨੂੰ ਠੱਲ੍ਹ ਪਾਉਣ ਲਈ ਇੱਕ ਮੁਹਿੰਮ ਵਿੱਢੀ ਹੋਈ ਹੈ। ਇਸੇ ਤਰ੍ਹਾਂ ਇੱਕ 19 ਤਰੀਕ ਨੂੰ ਇੱਕ ਵਾਰਦਾਤ ਹੋਈ ਸੀ। ਇੱਕ ਟੀਚਰ ਆਪਣੇ ਮੋਪੜ ਤੇ ਜਾ ਰਹੀ ਸੀ ਤੇ ਉਹਨੂੰ ਘੇਰ ਕੇ ਉਹਦੇ ਜਿਹੜਾ ਆਪਣਾ ਸਨੈਚਰਾਂ ਨੇ ਉਹਨਾਂ ਦੇ ਕੋਲੋਂ ਉਹਦੀਆਂ ਬਾਲੀਆਂ ਖੋਹ ਲਈਆਂ ਸੀ ਤੇ ਉਹਦੇ ਸੰਬੰਧ ਵਿੱਚ ਜਿਹੜਾ ਆਪਣੇ SHO ਘੁਮਾਣ ਹਰਮੀਕ ਨੇ ਬਹੁਤ ਮਿਹਨਤ ਕੀਤੀ ਹੈ ਤੇ ਉਹਨੇ ਮਿਹਨਤ ਕਰਕੇ ਜਿਹੜਾ ਇਹਨਾਂ ਦੋਨਾਂ ਸਨੈਚਰਾਂ ਨੂੰ ਕਾਬੂ ਕਰ ਲਿਆ। ਇਹਨਾਂ ਸਨੈਚਰਾਂ ਦੇ ਕੋਲੋਂ ਰਿਕਵਰੀ ਵੀ ਕਰ ਲਈ ਹੈ। ਸਨੈਚਰ ਹੈ ਗੁਰਸੇਵਕ ਸਿੰਘ ਹੈ ਤੇ ਇੱਕ ਜਸਪਾਲ ਸਿੰਘ ਬੀੜਾ ਬੱਜੂ ਦੇ ਨੇ ਤੇ ਇਹਨਾਂ ਨੇ ਹੋਰ ਵੀ ਵਾਰਦਾਤਾਂ ਕੀਤੀਆਂ ਹੋਈਆਂ, ਉਹਨਾਂ ਸੰਬੰਧ ਵਿੱਚ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਤੇ ਇਸੇ ਤਰ੍ਹਾਂ ਆਪਣਾ ਇਹਨਾਂ ਦੀ ਜੋ ਵੀ ਪੁੱਛਗਿੱਛ ਸਾਹਮਣੇ ਆਵੇਗਾ, ਉਸ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਇਹਨਾਂ ਕੋਲ ਕੀ ਕੀ ਰਿਕਵਰ ਹੋ ਗਿਆ ਤੇ ਇਹਨਾਂ ਦੀ ਰਿਮਾਂਡ ਵੀ ਲਿਆ ਜਾਊਗਾ?
ਇਹਨਾਂ ਦਾ ਰਿਮਾਂਡ ਲਿਆ ਹੋਇਆ। ਇਹਨਾਂ ਦੇ ਕੋਲ ਜਿਹੜੀਆਂ ਬਾਲੀਆਂ ਸੀ ਉਹ ਰਿਕਵਰ ਕੀਤੀਆਂ ਆਪਾਂ ਨੇ, ਬਾਕੀ ਇਹਨਾਂ ਦੀ ਪੁੱਛਗਿੱਛ ਹਾਲੇ ਚੱਲ ਰਹੀ ਹੈ।
ਹੋਰ ਕੋਈ ਸਰ ਇਹਨਾਂ ਕੋਲ ਹਥਿਆਰ ਵਗੈਰਾ ਬਰਾਮਦ ਕੀਤਾ ਜੀ?
ਨਹੀਂ, ਉਹਦੇ ਸੰਬੰਧ ਵਿੱਚ ਸਾਡੀ ਪੁੱਛਗਿੱਛ ਚੱਲ ਰਹੀ ਹੈ। ਇਹਨਾਂ ਦੇ ਖਿਲਾਫ ਪਹਿਲਾਂ ਵੀ ਜਿਹੜਾ ਆਪਣਾ ਮਤਲਬ ਲੁੱਟਾਂ ਖੋਹ ਦੇ ਪਰਚੇ ਦਰਜ ਆ ਤੇ ਹੁਣ ਵੀ ਜਿਹੜਾ ਹੋਰ ਉਹਨਾਂ ਨੇ ਕਿੱਥੇ ਵਾਰਦਾਤ ਕੀਤੀ, ਉਹਦੇ ਸਾਰ ਪਤਾ ਕਰਾਇਆ ਜਾਵੇਗਾ। ਅਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਨਤਾ ਨੂੰ ਬੇਨਤੀ ਕਰਾਂਗਾ ਕਿ ਆਪਣਾ ਨਸ਼ਾ ਵੇਚਣ ਵਾਲੇ ਦੇ ਖਿਲਾਫ ਅਤੇ ਇਸ ਤਰ੍ਹਾਂ ਦੇ ਜਿਹੜਾ ਇਹ ਬੈਡ ਅਨਸਰ ਹੈ, ਉਹਨਾਂ ਦੇ ਖਿਲਾਫ ਜੀ ਕਾਰਵਾਈ ਕਰਨੀ ਹੈ, ਸਾਡਾ ਸਾਥ ਦਿੱਤਾ ਜਾਵੇ। Thank you.